ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਪਾਲ ਵਾਸੀ ਗੌਂਸਪੁਰਾ ਨੇ ਜਾਣਕਾਰੀ ਦਿੱਤੀ ਕਿ ਦੀਵਾਲੀ ਦੀ ਰਾਤ ਉਹ ਕੋਠੇ ਤੇ ਪਟਾਕੇ ਚਲਾ ਰਹੇ ਸਨ, ਜਦੋਂ ਕਿ ਉਹਨਾਂ ਦੀ ਸੱਸ ਬਿਮਲਾ ਦੇਵੀ, ਜੋ ਕਿ ਡੇਰਾ ਬਾਬਾ ਨਾਨਕ ਤੋਂ ਆਈ ਹੋਈ ਸੀ ਅਤੇ ਜਿਸ ਦੀ ਉਮਰ ਸੱਠ ਸਾਲ ਹੈ, ਉਹ ਦੀਵਾਲੀ ਵੇਖਣ ਵਾਸਤੇ ਜਿੱਦਾਂ ਹੀ ਕੋਠੇ ਤੇ ਚੜ੍ਹੀ ਤਾਂ ਉਹਨਾਂ ਦੇ ਪੇਟ 'ਚ ਅਚਾਨਕ ਕੋਈ ਚੀਜ਼ ਆਣ ਵੱਜੀ। ਉਹਨਾਂ ਦੱਸਿਆ ਕਿ ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਇਹ ਗੋਲੀ ਹੈ ਜਾਂ ਉਹਨਾਂ ਸੋਚਿਆ ਕਿ ਕੋਈ ਪਟਾਕਾ ਜਾਂ ਕੋਈ ਬੰਬ ਦਾ ਹੀ ਕੋਈ ਪੀਸ ਨਿਕਲ ਕੇ ਉਹਨਾਂ ਦੇ ਵੱਖੀ ਦੇ ਵਿੱਚ ਆਣ ਵੱਜਾ ਹੋਵੇ। ਉਹ ਆਪਣੀ ਸੱਸ ਨੂੰ ਲੈ ਕੇ ਸਿਵਲ ਹਸਪਤਾਲ ਬਟਾਲਾ ਵਿਖੇ ਗਏ, ਜਿੱਥੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਜਦੋਂ ਉਹਨਾਂ ਦਾ ਆਪਰੇਸ਼ਨ ਹੋਇਆ ਤਾਂ ਡਾਕਟਰਾਂ ਵੱਲੋਂ ਗੋਲੀ ਕੱਢ ਕੇ ਉਹਨਾਂ ਨੂੰ ਵਿਖਾਈ ਗਈ। ਉਹਨਾਂ ਕਿਹਾ ਕਿ ਸਾਡੇ ਪਰਿਵਾਰ 'ਚ ਸਹਿਮ ਦਾ ਮਾਹੌਲ ਹੈ। ਉਹਨਾਂ ਨੇ ਪੁਲਿਸ ਨੂੰ ਬੇਨਤੀ ਕੀਤੀ ਕਿ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਵੇ ਅਤੇ ਜਿਸ ਨੇ ਵੀ ਇਹ ਗੋਲੀ ਚਲਾਈ ਹੈ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਵੀ ਉਸ ਵੇਲੇ ਰਾਤ ਨੂੰ ਪਟਾਕੇ ਚਲਾ ਰਹੇ ਸੀ ਅਤੇ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ। ਜੇਕਰ ਸਾਡੇ ਬੱਚਿਆਂ ਨੂੰ ਗੋਲੀ ਲੱਗ ਜਾਂਦੀ ਤਾਂ ਉਹਨਾਂ ਦਾ ਤਾਂ ਮੌਕੇ ਤੇ ਹੀ ਇਹ ਕੰਮ ਖਰਾਬ ਹੋ ਜਾਣਾ ਸੀ। ਹਾਲਾਂਕਿ ਉਹਨਾਂ ਕਿਹਾ ਕਿ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਾ ਕਿ ਗੋਲੀ ਕਿੱਧਰੋਂ ਆਈ ਤੇ ਕਿਸ ਨੇ ਚਲਾਈ, ਕਿਉਂਕਿ ਚਾਰੇ ਪਾਸੇ ਪਟਾਕੇ ਚੱਲ ਰਹੇ ਤੇ ਪਟਾਕਿਆਂ ਦੀ ਆਵਾਜ਼ ਦੇ ਵਿੱਚ ਕੁਝ ਪਤਾ ਨਹੀਂ ਲੱਗਾ। ਉਧਰ ਇਸ ਸੰਬੰਧੀ ਜਦੋਂ ਅਰਬਨ ਸਟੇਟ ਚੌਂਕੀ ਇੰਚਾਰਜ ਸਰਦਾਰ ਸੁਖਰਾਜ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹ ਬਕਾਇਦਾ ਅੰਮ੍ਰਿਤਸਰ ਗਏ ਸਨ, ਪਰ ਅਜੇ ਬਿਮਲਾ ਰਾਣੀ ਬਿਆਨ ਦੇਣ ਲਈ ਪੂਰੀ ਤਰ੍ਹਾਂ ਫਿੱਟ ਨਹੀਂ ਹੈ ਅਤੇ ਜਦੋਂ ਵੀ ਉਹ ਫਿੱਟ ਹੋਣਗੇ ਉਹਨਾਂ ਦੇ ਬਿਆਨ ਦਰਜ ਕਰ ਅਗਲੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖਦੇ ਪਏ ਹੋ DPC Punjabi ਤੇ ਇਹ ਖਬਰ। ਜਿਵੇਂ ਕਿ ਤੁਹਾਨੂੰ ਫੇਰ ਦੱਸ ਦਈਏ ਕਿ ਰਾਤ ਪਟਾਕੇ ਚਲਾਉਂਦਿਆਂ ਪਤਾ ਹੀ ਨਹੀਂ ਲੱਗਾ ਕਿ ਗੋਲੀ ਕਦੋਂ ਆਉਣ ਲੱਗੀ, ਕਿਸ ਨੇ ਚਲਾਈ, ਕਿੱਧਰੋਂ ਚਲਾਈ, ਕੁਝ ਵੀ ਨਹੀਂ ਕਿਹਾ ਜਾ ਸਕਦਾ। ਪਰ ਹਾਲਾਤ ਦਿਨ ਬ ਦਿਨ ਇਸ ਤਰ੍ਹਾਂ ਦੇ ਆ ਰਹੇ ਨੇ ਸਾਹਮਣੇ ਕਿ ਜ਼ਿੰਦਗੀਆਂ ਸੇਫ ਨਜ਼ਰ ਨਹੀਂ ਆ ਰਹੀਆਂ।
ਸਰ, ਮੇਰਾ ਪਿੰਡ ਗੌਂਸਪੁਰਾ ਵਾ, ਨਾਮ ਮੇਰਾ ਅੰਮ੍ਰਿਤਪਾਲ ਆ। ਸਰ, ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜੇ, ਰਾਤ ਰਾਤ ਪਟਾਕੇ ਚਲਾਉਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ, ਉਹਦੇ ਬਾਬਾ ਨਾਨਕ ਬਿਮਲਾ ਦੇਵੀ ਉਹਦਾ ਨਾਮ ਆ, ਉਮਰ ਉਮਰ ਸੱਠ ਸਾਲ। ਸਰ, ਤਕਰੀਬਨ ਉਹਨਾਂ ਦੇ ਨਾ ਪੇਟ ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ, ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਘਾ ਜ਼ਖਮ ਸੀਗਾ ਤੇ ਸਰ ਅਸੀਂ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ, ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ, ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਆ। ਸਰ, ਉਹਨਾਂ ਨੇ ਫਿਰ ਕੱਲ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ ਸਰ, ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਹੈ। ਸਰ, ਹਾਲਾਤ ਤੇ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਹਾਂ ਸਰ, ਪੁਲਿਸ ਬਿਆਨ ਲੈਣ ਗਈ ਸੀ। ਸਰ, ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ, ਜੇ ਉਹਨਾਂ ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ ਹੀ।
ਗੁਰਮੀਤ ਕੌਰ। ਘਟਨਾ ਕੋਠੇ ਤੇ ਸਾਰੇ ਬੰਬ ਚਲਾਣ ਡਏ ਸੀਗੇ, ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਛੋਟੇ ਬੱਚੇ ਵੀ ਚੜੇ ਸੀਗੇ ਤੇ ਆਲ ਦੁਆਲੇ ਸਾਰੇ ਬੰਬ ਚੱਲਣ ਡਏ ਸੀ, ਅਸ- ਅ ਚੱਲਣ ਡਏ ਸੀ ਤੇ ਉਹ ਖਲੋਤੀ ਆ ਆਣ ਕੇ ਤੇ ਉਹਨੇ ਵੱਖੀ ਫੜ ਲਈ ਆ, ਉੱਥੇ ਡਿੱਗ ਪਈ ਆ ਤੇ ਇਹਨਾਂ ਦੇ ਦਿਲ 'ਚ ਵੀ ਇਹ ਬੰਬ ਬੁੰਬ ਵੱਜ ਗਿਆ ਹੈ ਕੋਈ, ਤੇ ਚੁੱਕ ਕੇ ਥੱਲੇ ਲੈ ਗਏ ਆ। ਜਦੋਂ ਥੱਲੇ ਜਾ ਕੇ ਵੇਖਿਆ ਖੂਨੋ ਖੂਨ ਹੋਈ, ਖੂਨ ਵਗੀ ਜਾਂਦਾ ਤੇ ਵੇਖਿਆ ਤੇ ਛੇਕ ਵਾਂਗੂ ਛੇਕ ਹੋਇਆ ਆ। ਉਸੇ ਵੇਲੇ ਲੈ ਗਏ ਆ ਹਸਪਤਾਲ ਲੈ ਗਏ। ਕੋਈ ਸੁੱਜਾ ਬੁੱਝਾ ਹੀ ਨਹੀਂ ਕੀ ਬਣ ਗਿਆ ਸਾਡੇ ਨਾਲ, ਕੀ ਘਟਨਾ ਵਰਤ ਗਈ ਵਰਤ ਗਈ ਆ। ਅਜੇ ਤੱਕ ਸਾਡੀ ਗਲੀ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ। ਪਰ ਇਹਦਾ ਇਨਸਾਫ ਮਿਲਣਾ ਚਾਹੀਦਾ ਹੈ ਜਿਹਨੇ ਚਲਾਈ ਆ। ਛੋਟੇ ਛੋਟੇ ਬੱਚੇ ਵੀ ਆ, ਸਾਨੂੰ ਗਾਂਹ ਦਾ ਡਰ ਪੈ ਗਿਆ, ਅਸੀਂ ਕੋਠਿਆਂ ਤੇ ਨਹੀਂ ਚੜ੍ਹਦੇ। ਸਾਰੇ ਘਰ ਸਾਡੇ ਲਾਗੇ ਆਪਣੇ ਆ, ਸਾਰਿਆਂ ਦੇ ਬੱਚੇ ਇੱਕੋ ਕੋਠੇ ਤੇ ਵੀ ਹੋ ਜਾਂਦੇ ਆ ਇਕੱਠੇ। ਸਿਆਲ ਰਹਿਣਾ ਵੀ ਕੋਠੇ ਤੇ ਆ, ਸਾਡਾ ਤੇ ਚੜ੍ਹਨ ਦਾ ਦਿਲ ਨਹੀਂ ਕਰਦਾ ਕੋਠੇ ਤੇ।
ਇਸ ਸੰਬੰਧੀ ਨਾ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਬਿਮਲਾ ਦੇਵੀ ਆ, ਉਹ ਇੰਜਰਡ ਹੋਈ ਆ, ਉਹਦੇ ਆਣ ਕੇ ਹਾਸਲ ਕਰੋ ਬਿਆਨ, ਕਾਰਵਾਈ ਕਰੋ। ਅਸੀਂ ਗਏ, ਪਹੁੰਚੇ ਉੱਥੇ ਹਸਪਤਾਲ, ਗੁਰੂ ਨਾਨਕ ਹਸਪੀਟਲ। ਉੱਥੇ ਡਾਕਟਰ ਸਾਹਿਬ ਨੇ ਜਿਹਨੂੰ ਫਿੱਟ ਨਹੀਂ ਦੱਸਿਆ। ਜਦੋਂ ਵੀ ਉਹ ਫਿੱਟ ਹੋਊਗੀ, ਬਿਆਨ ਦੇਣ ਦੇ ਫਿੱਟ ਹੋਊਗੀ, ਬਿਆਨ ਹਾਸਲ ਕਰਕੇ ਕਾਰਵਾਈ ਕੀਤੀ ਜਾਊ।